ਦੋਸਤੋ, ਅੱਜ ਦੇ ਇਸ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਬਾਰੇ ਕੁਝ ਵਿਚਾਰ ਵਟਾਂਦਰਾ ਕਰਾਂਗੇ। ਪਿੱਛੇ ਜਿਹੇ ਉਹਨਾਂ ਨੇ ਕੁਝ ਸੱਜਣਾਂ ਨੂੰ ਸਜ਼ਾਵਾਂ ਕੁਝ ਦਿੱਤੀਆਂ ਸਨ, ਉਹਨਾਂ ਨੇ ਉਹ ਆਪਣੀਆਂ ਪੂਰੀਆਂ ਵੀ ਕੀਤੀਆਂ। ਕੁਝ ਇੱਕ ਨੂੰ ਕੁਝ ਹੁਕਮ ਵੀ ਕੀਤੇ ਸਨ, ਕਈਆਂ ਨੇ ਪੂਰੇ ਕਰ ਲਏ, ਕਈਆਂ ਦੇ ਬਾਕੀ ਸਨ। ਔਰ ਉਹਨਾਂ ਬਾਰੇ ਕਈ ਕਿਸਮ ਦੀਆਂ ਜਿਹੜੀਆਂ ਉਹਨਾਂ ਦੇ ਹੁਕਮਾਂ ਦੀ ਅਵਦੂਲੀ ਕਰਕੇ ਇਹ ਕਿੱਸੇ ਜਿਹੜੇ ਆ ਰੋਜ਼ ਅਖਬਾਰਾਂ, ਟੀਵੀ ਚੈਨਲਾਂ ਦੇ ਉੱਤੇ ਅਸੀਂ ਸੁਣਦੇ ਆ ਰਹੇ ਹਾਂ, ਜਿਹਦੇ ਨਾਲ ਦੁਨੀਆ ਭਰ ਵਿੱਚ ਸਿੱਖਾਂ ਦੀ ਬੜੀ ਬਦਨਾਮੀ ਹੋ ਰਹੀ ਆ ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਰੁਤਬਾ ਆ, ਉਹਨੂੰ ਵੀ ਸੱਟ ਜਿਹੜੀ ਆ ਉਹ ਵੱਜ ਰਹੀ ਆ। ਅੱਜ ਇਸ ਵਿਸ਼ੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਡਾਕਟਰ ਰਜਿੰਦਰ ਸਿੰਘ ਜੀ ਜੁੜ ਚੁੱਕੇ ਆ। ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ, ਫਿਰ ਉਹਨਾਂ ਦੇ ਨਾਲ ਇਸ ਵਿਸ਼ੇ ਦੇ ਉੱਤੇ ਵਿਚਾਰ ਵਟਾਂਦਰਾ ਸ਼ੁਰੂ ਕਰਦੇ ਹਾਂ। ਡਾਕਟਰ ਸਾਹਿਬ, ਤੁਹਾਡਾ ਇਸ ਸ਼ੋਅ ਵਿੱਚ ਆਉਣ ਤੇ ਜੀ ਆਇਆਂ ਜੀ।
ਚਹਿਲ ਸਾਹਿਬ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਡਾਕਟਰ ਸਾਹਿਬ, ਪਿੱਛੇ ਜਿਹੇ ਇਹ ਕਾਫੀ ਚਿਰ ਚਰਚਾ ਚੱਲਦੀ ਰਹੀ ਕਿ ਕੁਝ ਜਿਹੜੇ ਸਿੱਖ ਹੈ, ਭਾਵੇਂ ਉਹ ਪੂਰਨ ਤੌਰ ਤੇ ਸਿੱਖ ਹੋਣ ਜਾਂ ਨਾ ਹੋਣ, ਲੇਕਿਨ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੁਝ ਸਜ਼ਾਵਾਂ ਜਿਹੜੀਆਂ, ਧਾਰਮਿਕ ਸਜ਼ਾਵਾਂ ਜਿਹੜੀਆਂ ਉਹ ਦਿੱਤੀਆਂ ਗਈਆਂ ਸਨ। ਉਹ ਕਈਆਂ ਨੇ ਉਹਨਾਂ ਨੂੰ ਪੂਰਾ ਕਰ ਲਿਆ ਗਿਆ, ਕਈਆਂ ਦੀਆਂ ਸ਼ਾਇਦ ਸਜ਼ਾਵਾਂ ਰਹਿ ਗਈਆਂ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਇਸ ਤਰ੍ਹਾਂ ਹੈ ਚਹਿਲ ਸਾਹਿਬ ਕਿ ਇੱਕ ਤਾਂ ਇਸ ਗੱਲ ਦੀ ਸਮਝ ਨਹੀਂ ਆ ਰਹੀ ਕਿ ਜਿਹੜੇ ਆਪਣੇ ਬਾਦਲ ਕੇ ਨੇ, ਇਹਨਾਂ ਨੂੰ ਇੰਨਾ ਕੀ ਚਾਅ ਹੈਗਾ ਕਿ ਇਹ ਆਪਣੀ ਸੀਟ ਜਿਹੜੀ ਛੱਡਦੇ ਨਹੀਂ ਹਨ। ਇਹਨਾਂ ਨੇ ਸਜ਼ਾਵਾਂ ਭੁਗਤ ਕੇ ਵੀ ਇਹ ਜਿਹੜਾ ਹੈਗਾ ਕਿ ਉਹਨਾਂ ਨੂੰ ਜਥੇਦਾਰ ਸਾਹਿਬ ਨੂੰ ਕਹਿ ਤਾ ਕਿ ਠੀਕ ਹੈ ਜੀ, ਅਸੀਂ ਇਹ ਜਿਹੜੀਆਂ ਸਜ਼ਾ ਜਿਹੜੀਆਂ ਨੇ ਉਹ ਅਸਾਂ ਮਨਜ਼ੂਰ ਕਰ ਲਈ ਨੇ ਸਾਰੀਆਂ, ਲੇਕਿਨ ਇਹ ਹੈ ਕਿ ਹੁਣ ਸਾਨੂੰ ਜਿਹੜਾ ਹੈਗਾ ਉਹ ਦਰਜਾ ਜਿਹੜਾ ਹੈਗਾ ਅਸੀਂ ਉਹਨੂੰ ਡਿਮੋਲਿਸ਼ ਨਹੀਂ ਕਰ ਸਕਦੇ ਅਸੀਂ, ਕਿਉਂਕਿ ਜਿਹੜੀ ਕਾਂਸਟੀਟਿਊਸ਼ਨ ਹੈਗੀ ਹੈ ਉਹ ਆਪਣੇ ਜਿਹੜੀ ਜਿੱਦਾਂ ਜਿਹੜੀ ਹੈਗੀ ਹੈ, ਜਿਹੜੀਆਂ ਪੋਲੀਟੀਕਲ ਪਾਰਟੀਆਂ ਹੁੰਦੀਆਂ ਨੇ, ਉਹਦਾ ਜਿਹੜਾ ਉਹ ਸਾਨੂੰ ਫਿਰ ਰਜਿਸਟ੍ਰੇਸ਼ਨ ਜਿਹੜੀ ਉਹਦੀ ਕੈਂਸਲ ਹੋ ਜਾਏਗੀ। ਇਸ ਕਰਕੇ ਉਹਨਾਂ ਨੇ ਫਿਰ ਦੁਬਾਰਾ ਜਿਹੜਾ ਹੈਗਾ ਉਹ ਕੋਸ਼ਿਸ਼ ਕੀਤੀ ਹੈ ਕਿ ਵੀ ਅਸੀਂ ਫਿਰ ਰਿਵਾਈਵ ਹੋ ਜਾਈਏ। ਲੇਕਿਨ ਇਹ ਹੈ ਕਿ ਹੁਣ ਜਿਸਲੇ ਉਹਨਾਂ ਨੇ ਉਹ ਸਜ਼ਾਵਾਂ ਸਾਰੀਆਂ ਮੰਨ ਲਈਆਂ, ਤੇ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਸੀਗਾ। ਅੱਛਾ, ਉਹਨਾਂ ਨੇ ਅਸਤੀਫਾ ਜਿਹੜਾ ਹੈਗਾ ਉਹ ਵੀ ਤਰੀਕੇ ਨਾਲ ਹੀ ਆਪਣਾ ਉਹ ਇੱਕ ਅੱਧੇ ਬੰਦੇ ਦਾ ਦੇ ਤਾ ਤੇ ਦਵਾ ਤਾ ਤੇ ਦੂਜਿਆਂ ਨੂੰ ਜਿਹੜੀਆਂ ਉਹ ਇੱਧਰ ਉੱਧਰ ਦੀਆਂ ਜਿਹੜੀਆਂ ਉਹ ਡਿਊਟੀਆਂ ਦੇ ਦਿੱਤੀਆਂ। ਲੇਕਿਨ ਜਿਹੜਾ ਮੇਨ ਇਸ਼ੂ ਸੀਗਾ ਕਿ ਇਹ ਜਿਹੜੀ ਪਾਰਟੀ ਹੈ, ਇਹ ਆਪਣੀ ਜਿਹੜੀ ਹੈਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇਹਦਾ ਜਿਹੜਾ ਇਹਨਾਂ ਨੇ ਜਿਹੜਾ ਹੱਕ ਜਮਾ ਰੱਖਿਆ ਹੈਗਾ ਸ਼੍ਰੋਮਣੀ ਅਕਾਲੀ ਦਲ ਨੇ, ਇਹ ਜਿਹੜਾ ਹੈਗਾ ਇਹ ਤੋਂ ਅਸੀਂ ਜਿਹੜੀ ਹੈਗੀ ਹੈ ਅਕਾਲ ਤਖਤ ਦੀ ਜਿਹੜੀ ਸੁਪਰੀਮੇਸੀ ਹੈ ਉਹਨੂੰ ਸੈਪਰੇਟ ਕਰਨਾ ਹੈਗਾ। ਤੇ ਇਹਨਾਂ ਨੇ ਬੜੇ ਸੋਹਣੇ ਤਰੀਕੇ ਨਾਲ ਤੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਤੇ ਆਪਣੇ ਗਿਆਨੀ ਰਘਬੀਰ ਸਿੰਘ ਜੀ ਆਪਣੇ ਜਿਹੜੇ ਜਥੇਦਾਰ ਨੇ, ਉਹਨਾਂ ਨੇ ਬੜਾ ਸੋਹਣਾ ਜਿਹੜਾ ਹੈਗਾ ਉਪਰਾਲਾ ਕੀਤਾ ਹੈਗਾ। ਔਰ ਆਪਣੇ ਬਾਬੇ ਜਿਹੜੇ ਜਥੇਦਾਰ ਨੇ ਆਪਣੇ ਰਣਜੀਤ ਸਿੰਘ ਜੀ, ਬੜਾ ਉਹਨਾਂ ਨੇ ਵੀ ਉਪਰਾਲਾ ਕਰਕੇ ਉਹ ਦੂਸਰੀ ਜਿਹੜੀ ਪਾਰਟੀ ਹੈ ਆਪਣੀ ਪੈਰਲਲ ਜਿਹੜੀ ਉਹਨਾਂ ਨੇ ਖੜ੍ਹੀ ਕੀਤੀ ਹੈ, ਨਵੀਂ ਪਾਰਟੀ ਜਿਹੜੀ ਹੈਗੀ ਹੈ। ਤੇ ਲੇਕਿਨ ਇਹ ਹੈ ਕਿ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਕਿ ਅਸੀਂ ਕਿਸੇ ਤਰੀਕੇ ਨਾਲ ਹੀ ਸਾਰੀ ਸੰਗਤ ਨੂੰ, ਸਾਰੀ ਜਿਹੜੀ ਹੈਗੀ ਹੈ ਸਾਰੇ ਵਰਲਡ ਦੇ ਆਪਣੇ ਸਿੱਖਾਂ ਨੂੰ ਇਹ ਅਸੀਂ ਅਪੀਲ ਕਰਦੇ ਹਾਂ ਕਿ ਕਿਸੇ ਤਰੀਕੇ ਨਾਲ ਵੀ ਇਹਨਾਂ ਨੂੰ ਵਾਪਸ ਨਹੀਂ ਆਉਣ ਦੇਣਾ ਤੁਸੀਂ। ਉਹਦੇ 'ਚ ਭਾਵੇਂ ਤੁਸੀਂ ਅਮੈਂਡਮੈਂਟ ਕਰਨੀ ਪਏ ਜਾਂ ਸਿੱਖ ਯੂਥ ਫੈਡਰੇਸ਼ਨ ਜਿਹੜੀ ਹੈਗੀ ਉਹ ਫਿਰ ਇਸ ਚੀਜ਼ ਦਾ ਸਟੈਂਡ ਲਵੇ, ਕਿਉਂਕਿ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਦਾ ਕਰੈਕਟਰ ਵਗੈਰਾ ਇਹ ਬਿਲਕੁਲ ਠੀਕ ਨਹੀਂ ਹੈਗਾ। ਇਹਨਾਂ ਨੇ ਬਹੁਤ ਗਲਤੀਆਂ ਕੀਤੀਆਂ ਸਿੱਖ ਪੰਥ ਨੂੰ ਆਰਥਿਕ ਤੇ ਪੰਥਕ ਜਿਹੜੀ ਹੈਗੀ ਹੈ ਉਹ ਬੜੀ ਸੱਟ ਵੱਜੀ ਹੈਗੀ ਹੈ। ਤੇ ਇਸ ਕਰਕੇ ਇਹ ਬੇਨਤੀ ਅਸੀਂ ਕਰਨੀ ਹੈ ਕਿ ਕਿਸੇ ਤਰੀਕੇ ਨਾਲ ਵੀ ਹੈਗੇ ਜਿਹੜਾ ਆਪਣੀ ਜਿਹੜੀ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰੀਮੇਸੀ ਹੈ ਉਹ ਮੇਨਟੇਨ ਹੋਏ, ਆਪਣੇ ਜਥੇਦਾਰ ਸਾਹਿਬ ਦੀ ਜਿਹੜੀ ਪੋਜੀਸ਼ਨ ਹੈ ਉਹ ਜਿਹੜੀ ਸਟੈਚੂਟ ਹੈ ਜਿਹੜਾ ਹੈਗਾ ਉਹਨੂੰ ਉਹਦੀ ਕਾਂਸਟੀਟਿਊਸ਼ਨ ਬਣਨੀ ਚਾਹੀਦੀ ਹੈ, ਤਾਂ ਕਿ ਇਹੋ ਜਿਹੀ ਇਸ ਤਰ੍ਹਾਂ ਪਾਰਟੀ ਕਿਸੇ ਤਰੀਕੇ ਨਾਲ ਜਿਹੜਾ ਇਹ ਹੇਰਾਫੇਰੀ ਕਰਕੇ ਜਾਂ ਲੋਕਾਂ ਨੂੰ ਬੁਲਾ ਕਰਕੇ ਉਹ ਉਸ ਤੇ ਕਬਜ਼ਾ ਕਰ ਲੈਂਦੇ ਹੈਗੇ ਨੇ। ਇਹ ਬੇਨਤੀ ਕਰਨੀ ਹੈ। ਦੂਸਰਾ ਇਹ ਹੈ ਕਿ ਆਪਣੇ ਕਿਸਾਨਾਂ ਦੇ ਬਾਰੇ ਆਪਣੇ ਉਹਨਾਂ ਦੀ ਦੇਖੋ, ਇਸ ਲਈ ਉਹ ਸਾਰਾ ਜਿਸ ਤਰ੍ਹਾਂ ਤੁਸੀਂ ਕਿਹਾ ਹੈ ਕਿ ਕਿਤਨੀ ਬਦਨਾਮੀ ਹੋ ਰਹੀ ਹੈ, ਉਧਰੋਂ ਅਕਾਲੀ ਦਲ ਜਿਹੜੀ ਪਾਰਟੀ ਹੈ ਉਹਦਾ ਮਸਲਾ ਉਹ ਅਲੱਗ ਹੈ। ਆਪਣੇ ਜਿਹੜੇ ਵਿਚਾਰੇ ਆਪਣੇ ਸੂਰਬੀਰ ਆਪਣੇ ਜਿਹੜੇ ਆਪਣੇ ਜੇਲ੍ਹਾਂ 'ਚ ਹੈਗੇ ਨੇ ਵਿਚਾਰੇ, ਜਿਹੜੇ ਸਜ਼ਾਵਾਂ ਭੁਗਤ ਰਹੇ ਨੇ, ਉਹਨਾਂ ਦਾ ਮਸਲਾ ਵੀ ਇਸ ਤਰ੍ਹਾਂ ਹੀ ਪਿਆ ਹੋਇਆ ਹੈ। ਜਿਹੜੀਆਂ ਸਾਰੀਆਂ ਜਿਹੜੀਆਂ ਹੈਗੀਆਂ ਇਹ, ਇਹਨਾਂ ਨੇ ਜਿਹੜੀਆਂ ਬੇਇੱਜ਼ਤੀਆਂ ਕੀਤੀਆਂ, ਆਪਣੀਆਂ ਬੇਇੱਜ਼ਤੀਆਂ ਹੋਈਆਂ ਆਪਣੇ ਗੁਰੂ ਗ੍ਰੰਥ ਸਾਹਿਬ ਦੀਆਂ, ਉਹ ਮਸਲਾ ਵੀ ਉੱਥੇ ਹੀ ਹੈ। ਤੇ ਦੂਜਾ ਕੀ ਹੈਗਾ ਕਿ ਉਧਰੋਂ ਹੁਣ ਕਿਸਾਨ ਆਪਣੇ ਵਿਚਾਰੇ ਜਿਹੜੇ ਉਹਨਾਂ ਨੂੰ ਕਿੰਨੇ 2-3 ਸਾਲ ਹੋ ਗਏ, ਉਹਦੇ ਕਰਕੇ ਉਹ ਸਫਰ ਕਰ ਰਹੇ ਨੇ ਔਰ ਗਵਰਨਮੈਂਟ ਜਿਹੜਾ ਹੈਗਾ ਟਸ ਤੋਂ ਮਸ ਨਹੀਂ ਹੋ ਰਿਹਾ ਔਰ ਉਹਨਾਂ ਨੇ ਕੋਈ ਦੇਣਾ ਵੀ ਹੈ ਨਹੀਂ ਇਹਨਾਂ ਨੂੰ। ਇਸ ਕਰਕੇ ਇੱਕ ਮੈਂ ਆਪਣੇ ਸਿੱਖ ਸੰਗਤ ਨੂੰ ਅਪੀਲ ਕਰਨੀ ਸੀ ਕਿ ਜਿਸ ਤਰ੍ਹਾਂ ਪਹਿਲੇ ਸਾਡਾ ਆਪਣਾ ਜਿਹੜਾ ਬੈਂਕ ਹੁੰਦਾ ਸੀਗਾ ਪੰਜਾਬ ਐਂਡ ਸਿੰਧ ਬੈਂਕ, ਹਾਂਜੀ, ਤੇ ਉਹਦੇ ਆਪਣੇ ਦੋ ਤਿੰਨ ਆਪਣੇ ਗੁਰਸਿੱਖ ਵੀਰਾਂ ਨੇ ਸਟਾਰਟ ਕੀਤਾ ਸੀਗਾ ਉਹ ਬੈਂਕ। ਔਰ ਉਹ ਬੈਂਕ ਜਿਹੜਾ ਸੀਗਾ ਅੰਮ੍ਰਿਤਸਰ ਦੇ ਵਿੱਚ ਸੀਗਾ, ਉਹਦਾ ਨਾਂ ਸੀਗਾ ਪੰਜਾਬ ਐਂਡ ਸਿੰਧ ਬੈਂਕ। ਔਰ ਉਹ ਬੈਂਕ ਜਿਹੜਾ ਹੈਗਾ 24 ਘੰਟੇ ਖੁੱਲ੍ਹਾ ਰਹਿੰਦਾ ਸੀਗਾ। ਔਰ ਆਪਣੇ ਬੜੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਆਪਣੀ ਜਿਹੜੀ ਕਿਸਾਨਾਂ ਨੂੰ ਸਾਰਾ ਜਿਹੜੇ ਆਪਣੇ ਇੰਸਟੀਟਿਊਸ਼ਨ ਨੇ, ਬੱਚੇ ਜਿਸ ਤਰ੍ਹਾਂ ਵੀ ਹੈਗੇ, ਟੈਕਨੀਕਲ ਇੰਸਟੀਟਿਊਸ਼ਨ ਵਗੈਰਾ, ਉਹ ਸਾਰੀ ਜਿਹੜੀ ਉਹਨ੍ਹਾਂ the help ਹੁੰਦੀ ਸੀਗੀ। ਲੇਕਿਨ ਅਨਫੋਰਚੂਨੇਟਲੀ ਕੀ ਹੋਇਆ ਕਿ ਜਿਸ ਵੇਲੇ ਸਾਰੇ ਜਿਹੜੇ ਬੈਂਕ ਨੈਸ਼ਨਲ ਕੀਤੇ ਇਹਨਾਂ ਨੇ, ਮਿਸਿਸ ਗਾਂਧੀ ਨੇ, ਤੇ ਉਸ ਵੇਲੇ ਉਹ ਬੈਂਕ ਜਿਹੜਾ ਹੈਗਾ ਉਹ ਹੀ ਉਹਨਾਂ ਨੇ ਨੈਸ਼ਨਲ ਕਰਤਾ। ਲੇਕਿਨ ਇਹ ਹੈ ਕਿ ਅਸੀਂ ਫਿਰ ਜਿਹੜੇ ਹੈਗੇ, ਸਾਡੀ ਕੌਮ ਜਿਹੜੀ ਹੈ ਉਹਦੇ ਚ ਜਾਗਰਤਾ ਬੜੀ ਹੈ, ਸਾਡੀ ਇਕਨਾਮਿਕਲੀ ਬੜੇ ਸਟਰੋਂਗ ਅਸੀਂ। ਤੇ ਜਿਸ ਤਰ੍ਹਾਂ ਆਪਣੇ ਕੈਨੇਡਾ ਦੇ ਵਿੱਚ ਵੀ ਆਪਣੀ ਜਿਹੜੀ ਇੱਕ ਯੂਨੀਅਨ ਜਿਹੜੀ ਹੈਗੀ ਹੈ, ਫਾਈਨੈਂਸ਼ੀਅਲ ਇੰਸਟੀਟਿਊਸ਼ਨ ਖੁੱਲ੍ਹਿਆ ਹੋਇਆ ਹੈ, ਤੇ ਇਸ ਤਰ੍ਹਾਂ ਪੰਜਾਬ ਦੇ ਵਿੱਚ ਹੀ ਆਪਣਾ ਜਿਹੜਾ ਹੈਗਾ ਇੱਕ ਇੰਸਟੀਟਿਊਸ਼ਨ ਜਿਹੜੇ ਹੈਗਾ, ਫਾਈਨੈਂਸ਼ੀਅਲ ਇੰਸਟੀਟਿਊਸ਼ਨ ਖੁੱਲ੍ਹਣਾ ਚਾਹੀਦਾ ਹੈਗਾ। ਆਪਣੇ ਜਿਹੜੀ ਹੈਗੀ ਹੈ ਨਾ, ਬਾਹਰੋਂ ਜਿਹੜੇ ਹੈਗੇ ਨੇ ਆਪਣੇ ਜਿਹੜੇ, ਜਿਸ ਤਰ੍ਹਾਂ ਕਈ ਆਪਣੇ ਜਿਹੜੇ ਬੜੇ ਫਾਈਨੈਂਸ਼ੀਅਲੀ ਅੱਛਾ ਸਟੇਬਲ ਨੇ ਔਰ ਬੜੇ ਉਹਨਾਂ ਕੋਲ ਹੈਗਾ ਹੈ, ਕਾਫੀ ਸਰਮਾਇਆ ਹੈਗਾ, ਉਹਨਾਂ ਨੂੰ ਚਾਹੀਦਾ ਕਿ ਇਸ ਤਰ੍ਹਾਂ ਦਾ ਇੱਕ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਜਿਹੜਾ ਹੈਗਾ ਉਹ ਖੋਲ੍ਹਣ, ਨਾਲੇ ਕੋਆਪਰੇਟਿਵ ਜਿਹੜੀ ਹੈਗੀ ਨੇ ਸੁਸਾਇਟੀ ਉਹ ਬਣਾਉਣ, ਉਹਦੇ ਜ਼ਰੀਏ ਜਿਹੜਾ ਹੈਗਾ ਇਹਨਾਂ ਕਿਸਾਨਾਂ ਆਪਣੇ ਵੀਰਾਂ ਨੂੰ ਜ਼ੀਰੋ ਇੰਟਰਸਟ ਜਾਂ ਵੈਰੀ ਲੋ ਇੰਟਰਸਟ ਤੇ ਜਿਹੜਾ ਉਹਨਾਂ ਨੂੰ ਲੋਨ ਦਿੱਤਾ ਜਾਏ, ਤਾਂ ਕਿ ਉਹ ਉਹਦੇ ਚ ਜਿਹੜੇ ਹਥਿਆਰ, ਜਿਹੜੇ ਆਪਣੇ ਜਿਹੜੇ ਇੰਸਟਰੂਮੈਂਟਸ ਵਗੈਰਾ ਯੂਜ਼ ਕਰਦੇ ਨੇ, ਉਹ ਖਰੀਦ ਸਕਣ, ਜਿਹੜੀਆਂ ਆਪਣੀ ਬੀਜ ਵਗੈਰਾ ਨੇ, ਜਿਹੜੇ ਜਿਸ ਤਰ੍ਹਾਂ ਵੀ ਉਤਪਾਦਨ ਹੈਗੇ ਨੇ ਆਪਣੀ ਖੇਤੀ ਦੇ, ਉਸ ਤੇ ਇਸਤੇਮਾਲ ਕਰ ਸਕਣ। ਹੋਰ ਆਪਣੇ ਐਜੂਕੇਸ਼ਨਲ ਇੰਸਟੀਟਿਊਸ਼ਨ ਹੈਗੇ ਨੇ, ਜਿਹੜੇ ਟੈਕਨੀਕਲ ਇੰਸਟੀਟਿਊਸ਼ਨਸ ਜਿਹੜੇ ਹੈਗੇ ਨੇ ਆਪਣੀ ਖੇਤੀ ਦੇ, ਉਹਦੇ ਵਿੱਚ ਰਿਸਰਚ ਸੈਂਟਰ ਜਿਹੜਾ ਹੈਗਾ, ਉਹ ਤੇ ਜ਼ਿਆਦਾ ਤੋਂ ਜ਼ਿਆਦਾ ਪੈਸਾ ਲਗਾਇਆ ਜਾਏ। ਉਹ ਜਿਹੜੀ ਖੇਤੀ ਜਿਹੜੀ ਹੈਗੀ ਜੀ, ਜਿਹੜੀ ਫਸਲਾਂ ਜਿਹੜੀਆਂ ਹੈਗੀਆਂ ਨੇ, ਆਪਣੀ ਜ਼ਮੀਨ ਜਿਹੜੀ ਹੈਗੀ ਹੈ ਪੰਜਾਬ ਦੀ, ਉਹਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਸੁੰਗੜਦਾ ਜਾ ਰਿਹਾ ਹੈ, ਉਹਦੀ ਲੈਵਲ ਬਹੁਤ ਥੱਲੇ ਚਲੀ ਗਈ ਹੈ। ਤੇ ਨਾਲੇ ਦਾਜਾਂ ਦੇ ਕਰਕੇ, ਨਾਲੇ ਜਿਹੜੇ ਥਰਮਲ ਪਲਾਂਟਸ ਹੈਗੇ ਨੇ, ਉਹਨਾਂ ਦੀ ਜਿਹੜੀ ਸਲਫੇਟਡ ਐਸ਼ ਹੈ, ਉਹ ਵੀ ਜਿਹੜੀ ਹੈਗੀ ਹੈ ਪਾਣੀ ਦੇ ਵਿੱਚ ਮਿਕਸ ਹੋ ਕੇ ਉਹ ਸਾਰਾ ਜਿਹੜਾ ਕੈਮੀਕਲਸ ਹੈ, ਉਹ ਜਿਹੜਾ ਹੁਣ ਜੰਨਾ ਵੀ ਪਾਣੀ ਹੈਗਾ ਪੰਜਾਬ ਦਾ ਜ਼ਹਿਰੀਲਾ ਹੋ ਚੁੱਕਾ ਹੈ। ਤੇ ਉਹ ਉਸ ਕਰਕੇ ਉਹ ਜਿਹੜੀਆਂ ਫਸਲਾਂ ਜਿਹੜੀਆਂ ਨੇ, ਜਿਹੜੀ ਜ਼ਿਆਦਾ ਪਾਣੀ ਹੈ, ਜਿਹਦੇ ਵਿੱਚ ਜ਼ਿਆਦਾ ਜਿਹੜੀਆਂ ਹੈਗੀਆਂ ਨੇ ਕੈਮੀਕਲਸ ਵਗੈਰਾ, ਫਰਟੀਲਾਈਜ਼ਰ ਵਗੈਰਾ ਯੂਜ਼ ਕੀਤੇ ਜਾਂਦੇ ਨੇ, ਉਹਨਾਂ ਦੀ ਖੇਤੀ ਦੇ ਬਦਲੇ ਜਿਹੜੀ ਦੂਜੀ ਆਪਣੀ ਜਿਹੜੀ ਹੈਗੀ ਹੈ ਸਬਜ਼ੀਆਂ ਜਿਹੜੀਆਂ ਹੈਗੀਆਂ ਨੇ, ਗਾਰਲਿਕ ਹੋਇਆ, ਪਿਆਜ਼ ਹੋਇਆ, ਤੇ ਜਿੱਦਾਂ ਫਲਾਵਰਸ ਹੋਏ, ਉਹ ਜਿਹੜੀਆਂ ਮੈਡੀਸਨ ਜਿਹੜੀਆਂ ਹੈਗੀਆਂ ਨੇ ਬਣਦੀਆਂ ਨੇ, ਮੈਡੀਸਿਨਸ ਬਣਾਉਂਦੇ ਨੇ, ਉਹ ਜਿਹੜੀਆਂ ਉਹੋ ਜਿਹੀਆਂ ਫਸਲਾਂ ਤਿਆਰ ਕੀਤੀ ਜਾਣ। ਦੂਸਰਾ ਅੱਜ ਕੱਲ੍ਹ ਜਿਹੜਾ ਹੈਗਾ ਉਹ ਜਿਹੜੇ ਆਪਣੇ ਹੈਗੇ ਨੇ, ਇਹਦੇ ਸਬਸਟੀਟਿਊਟਸ ਜਿਹੜੇ ਆਪਣੇ ਚਾਵਲਾਂ ਦੇ ਤੇ ਜਿਹੜੇ ਕਣਕ ਦੇ ਸਬਸਟੀਟਿਊਟ ਹੈਗੇ ਨੇ, ਤੇ ਉਹ ਉਹਨਾਂ ਦੀ ਜਿਹੜੀ ਫਸਲ ਹੈ, ਦਾਲਾਂ ਹੋਈਆਂ, ਜਿਹੜਾ ਮਾਲ ਜਿਹੜਾ ਬਾਹਰ ਆਪਣਾ ਭੇਜ ਸਕਣ, ਉਹ ਫਰਮੈਂਟ ਕਰਕੇ ਜਾਂ ਜਿਸ ਤਰ੍ਹਾਂ ਵੀ ਅਚਾਰ ਬਣਾ ਕੇ ਜਾਂ ਜਿਸ ਤਰ੍ਹਾਂ ਵੀ ਹੈ, ਤੇ ਉਸ ਪਾਸੇ ਉਹ ਜਿਹੜਾ ਧਿਆਨ ਦੇਣ। ਨਾਲੇ ਇੱਕ ਹੋਰ ਗੱਲ ਹੋ ਸਕਦੀ ਹੈ ਕਿ ਜਿਹੜੇ ਆਪਣੇ ਪਿੰਡ ਨੇ, ਪਿੰਡਾਂ ਦੇ ਵਿੱਚ ਜਿਹੜੇ ਛੋਟੇ ਕਿਸਾਨ ਨੇ, ਜਿਹੜੇ 1 ਕਨਾਲ ਜਾਂ 2 ਕਨਾਲ ਏਦਾਂ, ਉਹ ਸਾਰੇ ਤਿੰਨ ਚਾਰ ਬੰਦੇ ਉਹ ਜਿਹੜੇ ਕਿਸਾਨ ਨੇ, ਉਹ ਇਕੱਠੇ ਹੋ ਕੇ ਆਪਣੇ ਜਿਹੜਾ ਪ੍ਰੋਸੈਸਿੰਗ ਯੂਨਿਟ ਜਿਹੜਾ ਹੈਗਾ ਉਹ ਲਗਾ ਕੇ, ਉਸ ਤਰ੍ਹਾਂ ਜਿਸ ਤਰ੍ਹਾਂ ਆਲੂ ਦੇ ਚਿਪਸ ਹੋ ਗਏ ਜਾਂ ਟਮਾਟਰ ਹੋ ਗਏ, ਉਹਨਾਂ ਦੀ ਪੇਸਟ ਵਗੈਰਾ ਹੋ ਗਈ, ਇਸ ਤਰ੍ਹਾਂ ਦੂਸਰੀਆਂ ਜਿਹੜੀਆਂ ਸਬਜ਼ੀਆਂ ਹੋ ਗਈਆਂ ਨੇ। ਅੱਜ ਕੱਲ੍ਹ ਤਾਂ ਬਹੁਤ ਜਿਹੜੀ ਹੈਗੀ ਹੈ ਕਨਵਰਸ਼ਨ ਜਿਹੜਾ ਹੈਗੀ ਨੇ, ਹਾਂਜੀ, ਤੇ ਉਸ ਤਰ੍ਹਾਂ ਦਾ ਮਤਲਬ ਉਤਪਾਦਨ ਕੀਤਾ ਜਾਣਾ ਚਾਹੀਦਾ ਹੈ। ਤੇ ਇਹ ਆਪਣੀ جیہڑی بینتی ہیگی اے اپنی، تاکہ اپنی جیہڑی اپنی کسانی ہے، ایہہ زیادہ جیہڑی ہیگی ہے، اوہنوں کسے طریقے نال ہی انڈیپینڈنٹ کریے۔ اوہ گھڑی گھڑی کدے MSP، کدے ایہہ جیہی پرابلم آ جاندی ہے، کیونکہ پہلے تاں جس ویلے شروع کیتا سیگا گرین ریولوشن، اس ویلے تاں اوہناں نوں دینا دینا سیگا، کیونکہ اس ویلے تے حالات ایہو جیہے کنٹری دے سیگے کہ اوہ ہے نہیں سی کھان نوں، تے امریکہ نے تے اوہناں نوں جواب دے دتا سیگا، اسیں کنک نہیں دیاں گے۔ تے اس کر کے اس ویلے جو وی سیگا اوہناں نوں اوہ سارا جیہڑا ہیگا اوہ ہر چیز اوہناں نے دتی ہے۔ لیکن ایہہ ہے کہ اوتھے پراسیسنگ دا کیوں نہیں، کیونکہ اوہناں دی نیت خراب سی نا، گورنمنٹ دی نیت خراب سی کہ سکھاں ਨੂੰ جیہڑا ہیگا اوہ نہیں دینا ہیگا، فنانشل وغیرہ اسسٹنس نہیں دینی تاکہ ایہہ ترقی نہ کر سکن۔ اور کسے دا جیہڑا اوہدے کر کے نقصان ہی ہویا سانوں۔ ساڈا پانی لیول جیہڑا ہیگا اوہ چلا گیا، تھلے چلا گیا۔ دوسرا زہریلا پانی ہو گیا، کیونکہ اوہدی کنڈیشن سیگی جیہڑے اوہ IMF دے جیہڑے لون وغیرہ سیگے کہ تسیں ایہہ جیہڑی کنک دے جیہڑے بیج وغیرہ دتے اوہناں نے، اوہ اس دے جیہڑے فیر پیسٹی سائیڈز وغیرہ اوہناں نے استعمال کرن the condition لگائی سیگی۔ تے اوہ ہن کوشش کر رہے نیں اوہ وی کہ ورلڈ ٹریڈ آرگنائزیشن جیہڑی ہے اوہ توں ڈیٹیچ ہون تاکہ اوہ کنڈیشن ਖਤਮ ہون تے تاکہ فیر MSP دا جیہڑا ہیگا اوہ جیہڑا اس تے فیر اوہدی لوڑ نہیں پئے گی۔ تے ایہو جیہے اتپادن کرنے چاہیدے نیں۔ ہاں جی۔
ڈاکٹر صاحب، تسیں بہت سارے مدعے اٹھائے آ اج دے شੋਅ ਦੇ ਵਿੱਚ، لیکن ایہناں وچوں آپاں کجھ مدعیاں تے اج وچار وٹاندرا کراں گے تے باقی دے مدعے آپاں فیر کسے شੋਅ ਦੇ ਵਿੱਚ اوہناں ਦੇ اتے گل بات کراں گے۔ مینوں تسیں ایہہ دسو وی اکال تخت صاحب دے جتھیدار صاحب نے اک کمیٹی بنائی سی کہ تسیں، پولیٹیکل کمیٹی بنائی سی کہ تسیں ممبراں دی بھرتی کرو اور اوس بیس دے اتے، ممبرشپ دے بیس دے اتے تسیں پارٹی دا جیہڑا اوہ گٹھن کرو۔ کی ایہہ جیہڑی کمیٹی آ، ایہنے اپنا کم کرنا شروع کر دتا، جے کیتا کہ نہیں کیتا؟
ایہدے بارے اس طرح کہواں گے کہ تھوڑا بہتا کم تے شروع کیتا ہیگا، لیکن اوہدے وچ اڑچناں، ایہہ جیہڑے لوکی جیہڑے نیں، ایہہ اڑچناں پا رہے نیں۔ کدی کدی کوئی نہ کوئی پوائنٹ لے آؤندے نیں، کدے سرکار دی جیہڑی ہیگی پوزیشن سٹیچو دے بارے اوہدی آ جاندی ہے، اور ایہہ کئی واری ایہہ منکر وی گئے نیں کہ بئی اسیں ایہہ نہیں کیتا، اسیں جیہڑی ہیگی سزاواں اوہ بھگت لئیاں نیں تے سانوں ایہہ جیہڑا ہیگا پورا جیہڑا ہیگا سانوں کریڈٹ ملنا چاہیدا اس گل دا۔ تے اوہ جیہڑیاں اوہدے اڑچناں آ رہیاں نیں کافی، تے لیکن اوہ گھڑی گھڑی اوہ کدے کوئی ہور نواں الزام لیاؤندے نیں، کدے کوئی نواں الزام لیاؤندے نیں، اس کر کے اوہدے چ پرابلم آ رہیاں نیں۔ تے ہن اوہ کوشش تے کر رہے نیں آپ جتھیدار صاحب اوہ تے، لیکن ایہہ ہے کہ اپنی جیہڑی سکھ پنتھ ہیگی ہے، اوہ اوہناں نوں پوری سپورٹ دین تاکہ جس طرح وی ہو سکے ایہناں نوں جیہڑے پرانے اکالی دل جیہڑا ہیگا، سکھبیر بادل وغیرہ نیں، ایہناں دا جیہڑا وی جیہڑے نال ایہدے جیہڑے ہیگے نیں، جیہڑے سپورٹ کر رہے نیں، اوہناں نوں کسے طریقے نال ہی ہیگا اوہ دوبارہ چانس نہیں ملنا چاہیدا۔
ڈاکٹر صاحب، میں ایہہ جیہڑا اپوزیشن گروپ ہے ایہناں دا، ਅਕਾਲੀਆਂ ਦਾ، تے جیہڑا ایہہ دوجا گروپ ہے، جیہڑا قابض گروپ سیگا ਅਕਾਲੀ ਦਲ دے اتے، ਮੈਂ ਤਕਰੀਬਨ ਤਕਰੀਬਨ بہت سارے ਮੈਂਬਰਾਂ ਨੂੰ ਜਾਣਦਾ۔ ایہناں دے اپنے کردار جیہڑے آ، اوہ کوئی لیڈرشپ والے کردار نہیں ہیگے، لیکن ایہہ فیر چاہندے آ کہ اسیں کسے نہ کسے طریقے دے نال فیر ستا دے اتے قابض ہو جائیے ਜਾਂ کسے نہ کسے طریقے ਦੇ نال لوکاں ਦੇ ਦਿਲਾਂ ਤੇ ਛਾ ਜਾਈਏ۔
ہاں جی، ہاں جی۔
لیکن ایہناں ਦਾ ਜੇ ਅਗਰ ਫੇਰ ਮੋੜ ਘੋੜ ਕੇ ایہہ ਲੋਕ ਫੇਰ ਸੱਤਾ ਦੇ ਉੱਤੇ ਕਾਬਜ਼ ਹੋ ਗਏ, ਫੇਰ ਗੱਲ ਤਾਂ ਫੇਰ ਉੱਥੇ ਹੀ ਆ ਗਈ ਕਿ ਜਿਹੜੇ ਬੰਦਿਆਂ ਤੋਂ ਅਸੀਂ ਛੁਟਕਾਰਾ ਪਾਉਣਾ ਚਾਹੁੰਦੇ ਹਾਂ, ਉਹ ਬੰਦੇ ਫੇਰ ਰਾਜਨੀਤੀ ਤੇ ਕਾਬਜ਼ ਹੋ ਗਏ ਤੇ ਜਿਹੜੇ ਸਿੱਖ ਮਸਲੇ ਆ, ਉਹ ਫੇਰ ਲਟਕਦੇ ਰਹਿਣਗੇ। ਅੱਗੇ ਕਿੰਨੇ ਸਾਲ ਹੋ ਗਏ ਆ, ਕਿੰਨੇ ਦਹਾਕੇ ਹੋ ਗਏ ਆ, ਜਿਹੜੇ ਸਿੱਖ ਮਸਲਿਆਂ ਨੂੰ ਉਹ ਅਜੇ ਤੱਕ ਨਾ ਤਾਂ ਉਠਾਏ ਗਏ ਕਿਸੇ ਜਥੇਬੰਦੀ ਵੱਲੋਂ, ਨਾ ਉਹਨਾਂ ਦਾ ਕੋਈ ਜਿਹੜਾ ਉਹ ਫੈਸਲਾ ਕੀਤਾ ਗਿਆ, ਨਾ ਉਹਨਾਂ ਦਾ ਕੋਈ ਸੋਲੂਸ਼ਨ ਕੀਤਾ ਗਿਆ। ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ہاں جی، ایہی ہے نا پرابلم ایتھے ہی ہے نا کہ جیہڑی سزا تے دتی ایہناں نے اپنے اکال تخت دے جتھیدار ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ، تے لیکن اوہدے چ ہی اوہ نرمی ورتی نا اوہناں نے، کیونکہ جداں ہن اوہ کرسی تے بہہ کے تے اس طرح ہتھ چ کھنڈا جیہا پھڑ کے، ڈنڈا جیہا پھڑ کے تے باہر بٹھا تا اوہناں نوں، اس طرح دی کوئی سیوا تے اوہ جیہڑی ہے سزا تھوڑی ہوندی ہے۔ تے نالے ہاں ہاں ملا تا تے اوہدا اس توں بعد کی ہویا کہ جیہڑی، جس طرح تسیں کہیا ہنے، اس توں بعد اوہدا رزلٹ آؤنا سیگا، ہالے تک اوہدا رزلٹ نہیں آیا۔ کوئی اسیسمنٹ جو کیتی اوہناں نے، چلو اس توں بعد کی نیکسٹ سٹیپ ایہہ ہوندا کہ ہاں جی، ایہناں ਨੇ اپنی جیہڑی ہیگی ہے اوہ غلطی من لئی ہیگی ہے تے ایہدا جیہڑا ججمنٹ ہے ساڈی، اوہ ایہہ ہے کہ اوہ ہن اس ਤਰ੍ਹਾਂ کرن۔ تے اوہ منی نہیں، اوہ اپنی جگہ ایہہ سی اوہناں نوں کہ بئی ٹھیک ہے، اسیں من کے اسیں، معافی مل جائے گی سانوں۔ اوہ اوہناں دا اوہ کنسیپٹ سیگا۔ اوہ ایہہ کردے نیں، سامنے لیا رہے نیں کہ بئی ਠੀਕ ਹੈ، ਅਸੀਂ ਸਜ਼ਾ ਮੰਨ ਲਈ ਹੈ تے ਸਾਨੂੰ ہن ਮਾਫ਼ کر دیو۔ But that's not enough. جے تسیں اگر ਸਜ਼ਾ منی ہے، ਕੌਮ ਨੇ ਤਾਂ ਤੁਹਾਨੂੰ ਨਕਾਰਤਾ ہے، ہاں جی، تے اوہناں نوں
اوہ لوک دوبارہ نہیں ہونے چاہیدے۔
ایگزیکٹلی، کیونکہ اوہناں نوں اوہدے چ کنڈیشن جیہڑی ہے، اوہ کنڈیشن لکھی نہیں گئی ہے نا ٹھیک طرح۔ تے دوسرا کی ہے کہ اوہ اسیسمنٹ اوہدی ہوئی نہیں، اوہدے رزلٹس باہر آئے نہیں۔ تے چاہیدا ایہہ سی کہ اوہناں اکال تخت جتھیدار صاحب اوہناں نے کہ اوہناں نوں سارے جیہڑی ہیگی اوہدے جیہڑی میٹنگ کر کے تے اوہ جیہڑا باہر پنتھ نوں دسن بئی ساڈا ایہہ فیصلہ ہیگا، تے اوہ ہویا نہیں، اوہ ادھ وچالے ہی رہ گیا، کیونکہ جیہڑا اپنا اوہ اوہناں گولی دا جیہڑا اوہ مارن دا قصہ آ گیا وچ، تے اوہ بالکل ہی ڈسٹریکٹ کرتا اوہناں نے۔ تے اوہ وی ساری جیہڑی ملی بھگت جیہڑی ساری اوہ اوہدے چ آ جاندی ہے۔ تے اس توں بعد ایہہ ہے کہ اوہناں نے جس طرح کہندے نیں کہ بئی اس طرح پہلاں گل بات ہو گئی سیگی، فیر ایہہ ہویا، ਤੇ ایہہ انفارچونیٹ ہے ساڈے واسطے کہ کلیئر کٹ نہیں سی جیہڑی جس طریقے نال ایہہ جیہڑی ایہناں نوں اوہناں منایا گیا کہ ہاں بئی اسیں ایہہ جیہڑے ہے ایہہ اسیں مندے ہیگے آں تے ਸਾਡੇ کول غلطی ہوئی نا، اوہدا کلیئر کٹ نہیں سی اوہ لکھیا ہویا کہ کسے طریقے نال جیہڑا ہیگا اوہناں ਨੂੰ مطلب اوہ ہے کہ اوہ من کے تے اس توں بعد اوہ استعفیٰ دین۔ تے لیکن اوہناں استعفیٰ دتا ہی نہیں۔ اوہناں دا اپنا ایہہ سی کہ سانوں جیہڑیاں اساں غلطیاں منی نیں، but that was enough, اوہناں ਸਾਨੂੰ معاف کر دینا چاہیدا۔ That's not good enough. تے اس کر کے اوہ جتھیدار صاحب، اوہناں نوں بینتی ہے تے اپنے ہرپریت سنگھ اوہناں نوں، اوہ جیہڑی ہیگی آ کمیٹی تے اوہ دوبارہ جیہڑا ہیگا اوہ اسیس کر کے تے پنتھ نوں دسن گے اوہدے بارے کہ اسیں ایہہ جیہڑا ہیگا ایہہ سزا دتی ہے ایہناں نوں۔ ہاں جی۔
ڈاکٹر صاحب، اک سوال ہور آ، اکثر سکھ سنگتاں جیہڑیاں اوہ ٹائم ٹو ਟਾਈਮ جیہڑیاں اوہ سوال نوں چکدیاں رہندیاں کہ شرومنی گردوارہ پربندھک کمیٹی دی جیہڑی آل اوور کارگزاری آ، لوک جیہڑے آ اوہدے اتے سوال جیہڑے آ اوہ چکدے رہندے آ۔ مثلاً جیہڑی سراواں آ، اوہناں دے اتے کمرے جیہڑے آ اوہ لوکاں نوں نہیں ملدے، کمرے وی خالی ہوندے آ۔ اور میرا اپنا تجربہ آ، جیہڑا NRI سراں ہیگی آ، اسیں دو بندے گئے، اوہناں نوں ریکویسٹ کیتی کہ سانوں جی کمرے چاہیدے آ۔ تے اوہ جیہڑا اوتھے ڈیلنگ ہینڈ بندہ سی، اوہ کہن لگا، جی اسیں کلے کلے کمرے نہیں دے سکدے، تے دو جنے تسیں سوں جاؤ۔ اسیں کہیا وی اسیں سوں نہیں سکدے دوواں کمریاں دے وچ۔ تے اوہدی جیہڑی لینگویج سی نا، تسیں دیکھو گے تہانوں بڑا دکھ ہوؤگا۔ اوہ کہندا، اسیں تاں 10-10 ਬੰਦੇ اک اک کمرے تاڑ دیندے آں۔
آہ دیکھو کنی مندبھاگی گل ہے۔
اینا میرا من دکھی ہویا، میں کہیا تہاڈے کول کمرہ لینا ہی نہیں۔ اسیں لاگلے جیہڑا ہوٹل سی نا نزدیک NRI سراں دا، اوتھے اسیں کمرے دو لئے، اوہناں دے وچ رہے۔ سویرے اٹھ کے متھا ٹیکیا تاں لیکن بھرے من دے نال اس بندے ਦੇ اتے اینا سانوں دکھ آیا کہ ایہو جیہے بندے جیہڑے ایتھے رکھے ہوئے آ، اوہناں نوں گھٹو گھٹ اک ٹریننگ دینی چاہیدی آ کہ تسیں لوکاں دے نال کداں بیہیو کرنا۔ نہیں کمرہ ہیگا، نہ سہی، کوئی گل نہیں۔ جے اوہ نہیں سی سانوں پرووائیڈ کر سکدا تاں نہ سہی، لیکن اوہدی بول چال جیہڑی آ اوہ صاف ستھری رہنی چاہیدی آ۔ لیکن ایہدے وچ وی اک حیرانی ہور ہے اوہ اودوں اوس ਵੇਲੇ کوئی سنگھ صاحب، پرتاپ سنگھ، اوہ سراں دا منیجر یا اوہدا باس کوئی ہویا کردا سی۔ میں اوہدے کولوں وی سفارش کروائی وی ਸਾਨੂੰ اوتھے ابلائج کیتا جاوے۔ لیکن اوہ بندے نے بولن لگیاں ایہہ وی نہیں دیکھیا وی ਮੇਰੇ باس نے ایہہ سفارش کیتی آ۔ دیکھو، اوہ کہندا جی اسیں تاں 10-10، 20-20 ਬੰਦੇ ਤਾੜ ਦਈ ਦੇ ਆ۔ ਮਤਲਬ ਬੰਦੇ نہ ہوئے، اوہ مرغے مرغیاں
آلو دیاں بوریاں ہو گئیاں۔
ہاں جی۔
بس جیویں آلو دیاں بوریاں ہو گئیاں۔
بوریاں، مطلب کوئی بندے نوں بندہ سمجھدا ہی نہیں اوتھے۔ ایہہ تاں ہو گئی NRI ਸਰਾਂ دی گل۔ جیہڑے دوجی ویاں ਸਰਾਵਾਂ ہیگیاں، اوتھے کمرے کئی واری شکایتاں ملدیاں، کمرے خالی ہوندے آ۔ اوہ کہندے جی کمرہ خالی ہے نہیں آ کوئی وی۔ پتہ نہیں اوہناں دیاں ہوٹلاں ਦੇ ਨਾਲ کوئی سانٹھ گانٹھ ہوندی آ یا کوئی ہور ہے، ਰੱਬ ਜਾਣਦਾ کی آ ایہدے وچ، کی نہیں ہیگا۔ لیکن ਮੈਂ ਖੁਦ لوکاں نوں اوہناں جیہڑی ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ، اوہ اوہناں دیاں شکایتاں کردیاں سنیا آ۔ اور ਮੈਨੂੰ آپ وی یاد ہے، بہت میرے دماغ دے وچ گلاں آ جیہڑے اس ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ جیہڑا ਸਟਾਫ ہے، اوہناں ਦੇ ਮਿਸਬਿਹੇਵ دیاں جیہڑیاں کہانیاں آ، اوہ دسدیاں۔ چلو، ਐਨੀ how, آپاں ਸਬਜੈਕਟ ਤੋਂ تھوڑا جیہا الٹ ہو گئے۔ ہن جیہڑی تسیں اپنے کول ٹائم ہیگا آ صرف 5-7 منٹ دا۔
ہاں جی، ہاں جی۔
تسیں جیہڑی اک پنجاب اینڈ سندھ بینک دی گل کیتی آ، تہاڈا آئیڈیا بڑا ودھیا ہیگا، لیکن جے ایہنوں امپلیمنٹ کیتا جاوے تاں ਸਮੁੱਚੇ ਤੌਰ ਦੇ ਉੱਤੇ ਸਿੱਖ ਕਮਿਊਨਿਟੀ ਦਾ ਬੜਾ ਫਾਇਦਾ ਹੋ ਸਕਦਾ۔ ਖਾਸ ਤੌਰ ਦੇ ਉੱਤੇ جیہڑے ਲੋ ਪੇਡ ਬੰਦੇ ਆ, ਜਿਨ੍ਹਾਂ ਦੀ ਆਮਦਨ ਦੇ ਸਰੋਤ ਬੜੇ ਘੱਟ ਹੈ, ਉਹਨਾਂ ਨੂੰ ਵੀ ਜਾਂ ਤਾਂ ਨੌਕਰੀ ਮਿਲ ਸਕਦੀ ਆ ਕਿਸੇ ਪਰਿਵਾਰ ਦੇ ਜੀਅ ਨੂੰ, ਜਾਂ ਉਹਨਾਂ ਨੂੰ ਲੋਨ ਪ੍ਰੋਵਾਈਡ ਕਰਕੇ ਉਹਨਾਂ ਨੂੰ ਛੋਟੇ ਛੋਟੇ ਧੰਦੇ ਜਿਹੜੇ ਆ, ਜਿੱਥੋਂ ਉਹਨਾਂ ਦੀ ਆਮਦਨ ਦੇ ਸਾਧਨ ਪੈਦਾ ਹੋ ਸਕਣ, ਉਹਨਾਂ ਨੂੰ ਦਿੱਤੇ ਜਾ ਸਕਦੇ ਆ। ਇਹ ਬੜਾ ਵਧੀਆ ਇੱਕ ਤੁਹਾਡਾ ਪ੍ਰਪੋਜ਼ਲ ਹੈਗੀ ਆ, ਲੇਕਿਨ ਇਹਨੂੰ ਕਿੱਦਾਂ ਅੰਤਿਮ ਰੂਪ ਦਿੱਤਾ ਜਾ ਸਕਦਾ?
ایہنوں پہلاں ایہہ تاں ہے کہ جنے وی اپنے والنٹیئرز نیں، کئی اپنے گرسکھ وی نیں جیہڑے مدد کر رہے نیں اپنے لوکاں دی، تے اوہ فیر اکٹھے ہو کے فیر جس طرح اوہناں نے اپنے سنگھاں نے، تن سنگھاں نے جیہڑا بینک کھولیا سیگا، اسے طریقے نال اک فنانشل انسٹیٹیوشن کھل سکدا ہیگا۔ دوسرا کوآپریٹو جیہڑی سوسائٹی ہے نا، کوآپریٹو اپنی سوسائٹی انڈیا گورنمنٹ دی ہیگی ہے، اوہ پرائیویٹ طور تے وی اپنی جیہڑی ہے، جس طرح کریڈٹ یونین ہوندی ہے ایتھے اپنے امریکہ تے کینیڈا دے وچ کریڈٹ یونین ہے، اوہ اس طرح دی کریڈٹ یونین بن سکدی ہے۔ اپنے اک اک دو دو جیہڑے ہیگے نیں اپنے ਥੋੜ੍ਹੇ ਥੋੜ੍ਹੇ ਪੈਸੇ ਕਰਕੇ ਆਪਣੀ ਮੈਂਬਰਸ਼ਿਪ ਲਈ ਜਾ ਸਕਦੀ ਹੈ। ਫਿਰ ਉਹਦੇ ਬੈਨੀਫਿਟ ਵੀ ਜਿਸ ਵੇਲੇ ਇੱਕ ਮਾਸ ਜਿਹੜੀ ਹੈਗੀ ਉਹਦੇ 'ਚ ਮੈਂਬਰਸ਼ਿਪ ਬਣ ਜਾਂਦੀ ਹੈ ਤੇ ਫਿਰ ਪੈਸਾ ਇਕੱਠਾ ਹੋ ਜਾਂਦਾ ਹੈ ਉਸ ਤਰ੍ਹਾਂ, ਤੇ ਉਹ ਵੀ ਜਿਹੜਾ ਹੈਗਾ, ਸੋ ਦੋ ਚਾਰ ਕਿਸਮ ਦੇ ਜਿਹੜੇ ਸਾਧਨ ਹੈ ਉਹ ਬਣਾਏ ਜਾ ਸਕਦੇ ਨੇ, ਉਹ ਉਪਲਬਧ ਕੀਤੇ ਜਾ ਸਕਦੇ ਨੇ। ਜਿਸ ਤਰ੍ਹਾਂ ਇੱਕ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਹੋ ਗਿਆ, ਕ੍ਰੈਡਿਟ ਯੂਨੀਅਨ ਹੋ ਗਈ, ਦੂਸਰਾ ਕੋਆਪਰੇਟਿਵ ਸੁਸਾਇਟੀ ਹੋ ਗਈ, ਤੀਸਰਾ ਫਿਰ ਜਿਹੜੇ ਹੈਗੇ ਟੈਕਨੀਕਲ ਇੰਸਟੀਟਿਊਸ਼ਨਸ ਉਹ ਹੋ ਗਏ, ਉਹਨਾਂ ਦਾ ਵੀ ਜਿਹੜਾ ਹੈਗਾ ਉਹ ਗਵਰਨਮੈਂਟ ਕੋਲੋਂ ਵੀ ਲੈ ਸਕਦੇ ਨੇ ਲੋਨ ਵਗੈਰਾ। ਲੇਕਿਨ ਇਹ ਹੈ ਕਿ ਆਪਣੇ ਲੋਕਾਂ ਕੋਲ ਪੈਸਾ ਜਿਹੜਾ ਹੈਗਾ ਉਹ ਉਹਦੇ ਵਿੱਚ ਇਹਨਾਂ ਇੰਸਟੀਟਿਊਸ਼ਨ ਦੇ ਵਿੱਚ ਉਹ ਕੀਤਾ ਜਾਏ, ਇਨਵੈਸਟ ਕੀਤਾ ਜਾਏ, ਤਾਂ ਕਿ ਫਿਰ ਉਹ ਜਿਹੜਾ ਸਾਰਾ ਪੈਸਾ ਹੈਗਾ ਉਹ ਫਿਰ ਉਹ ਲੋਕੀ ਫਿਰ ਅੱਗੇ ਫਿਰ ਉਹ ਸਟਾਕ ਮਾਰਕੀਟ ਵਗੈਰਾ ਦੇ ਵਿੱਚ, ਜਿਸ ਤਰ੍ਹਾਂ ਮਿਊਚੁਅਲ ਫੰਡਸ ਵਗੈਰਾ, ਉਹਦੇ 'ਚ ਉਹ ਇਨਵੈਸਟ ਕਰਕੇ ਤੇ ਉਸ ਤਰ੍ਹਾਂ ਪੈਸਾ ਜਿਹੜਾ ਕਮਾਇਆ ਜਾ ਸਕਦਾ ਹੈ। ਤੇ ਲੇਕਿਨ ਇਹ ਹੈ ਕਿ ਘੱਟ ਤੋਂ ਘੱਟ ਆਪਣੇ ਲੋਕਾਂ ਨੂੰ ਜਿਹੜੀ ਹੈਗੀ ਹੈ ਰੋਜ਼ਗਾਰ ਮਿਲ ਸਕਦੀ ਹੈ ਤੇ ਕਿਸਾਨਾਂ ਨੂੰ ਆਪਣਾ ਜਿਹੜਾ ਹੈਗਾ ਲੋਨ ਵਗੈਰਾ ਲੋ ਇੰਟਰਸਟ ਤੇ ਜਿਹੜਾ ਹੈਗਾ ਮਿਲ ਸਕਦਾ ਹੈ। ਇੰਸ਼ੋਰੈਂਸ ਫਿਰ ਉਸ ਤੋਂ ਬਾਅਦ ਜਿਹੜੀ ਹੈਗੀ ਇੰਸ਼ੋਰੈਂਸ ਵੀ ਉਹ ਲੈ ਸਕਦੇ ਨੇ ਤੇ ਕਈ ਇਹੋ ਜਿਹੇ ਫਿਰ ਰਸਤੇ ਅੱਗੇ ਖੁੱਲ੍ਹ ਸਕਦੇ ਨੇ, ਨਿਕਲ ਸਕਦੇ ਨੇ। ਤੇ ਖਾਸ ਕਰਕੇ ਜਿਹੜੇ ਛੋਟੇ ਛੋਟੇ ਜਿਹੜੇ ਕਿਸਾਨ ਨੇ, ਉਹ ਆਪਣਾ ਜਿਹੜਾ ਇਕੱਠਾ ਚਾਰ ਪੰਜ ਕਿਸਾਨ ਮਿਲ ਕੇ ਛੋਟਾ ਜਿਹਾ ਪ੍ਰੋਸੈਸਿੰਗ ਯੂਨਿਟ ਜਿਹੜਾ ਹੈਗਾ ਉਹ ਉੱਥੇ ਲਗਾ ਸਕਦੇ ਨੇ ਆਪਣੇ ਇੱਕ ਅੱਧੇ ਖੇਤ ਉਹਦੇ ਕਨਾਲ ਦੇ ਵਿੱਚ, ਤੇ ਉਸ ਤਰ੍ਹਾਂ ਉਹ ਜਿਹੜੀ ਆਪਣੀ ਜਿਹੜੀ ਰਾਅ ਜਿਹੜੀ ਹੈਗੀ ਹੈ, ਵੈਜੀਟੇਬਲਸ ਹੋਈਆਂ ਜਾਂ ਜਿਸ ਤਰ੍ਹਾਂ ਵੀ ਹੈਗਾ, ਜਿਹੜੀ ਫਸਲ ਹੈ ਉਹਨੂੰ ਕਿਸੇ ਤਰੀਕੇ ਨਾਲ ਪ੍ਰੋਸੈਸ ਕਰਕੇ ਤੇ ਉਹਨੂੰ ਫੂਡ ਪ੍ਰੋਡਕਟ ਜਿਹੜਾ ਹੈਗਾ ਉਹ ਬਣਾ ਕੇ ਵੇਚਣ, ਤੇ ਉਸ ਤਰ੍ਹਾਂ ਉਹਨਾਂ ਦਾ ਜਿਹੜਾ ਫਾਇਦਾ ਹੋ ਸਕਦਾ ਹੈ। ਹਾਂਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਇਹਦੇ ਨਾਲ ਇੱਕ ਧਰਮ ਪ੍ਰਚਾਰ ਨੂੰ ਵੀ ਥੋੜ੍ਹਾ ਬੜ੍ਹਾਵਾ ਮਿਲ ਸਕਦਾ, ਕਿਉਂਕਿ ਜਿਹੜੇ ਪਹਿਲਾਂ ਸਿੰਧ ਬੈਂਕ ਦੇ ਵਿੱਚ ਸੀਗੇ, ਉਹਦੇ ਵਿੱਚ ਭਰਤੀ ਉਸ ਸਿੱਖ ਦੀ ਹੁੰਦੀ ਸੀ ਜਿਹਨੇ ਅੰਮ੍ਰਿਤ ਛਕਿਆ ਹੁੰਦਾ ਸੀ। ਤੇ ਜੇਕਰ ਇਹੋ ਜਿਹੀ ਬੈਂਕ ਕੋਈ ਹੋਂਦ ਵਿੱਚ ਆਉਂਦੀ ਆ, ਤਾਂ ਮੈਂ ਸਮਝਦਾ ਕਿ ਇਹਨੂੰ ਧਰਮ ਪ੍ਰਚਾਰ ਨੂੰ ਵੀ ਇਹਦੇ ਵਿੱਚ ਬੜ੍ਹਾਵਾ ਜਿਹੜਾ ਉਹ ਮਿਲ ਸਕਦਾ ਆ। ਤੇ ਤੁਹਾਡਾ ਜਿਹੜਾ ਆਈਡੀਆ ਹੈ, ਬਹੁਤ ਵਧੀਆ ਆ। ਦੇਖਣਾ ਹੁਣ ਇਹ ਆ ਵੀ ਆਉਣ ਵਾਲੇ ਸਮੇਂ ਵਿੱਚ ਜਿਹੜਾ ਸਿੱਖ ਭਾਈਚਾਰਾ ਆ, ਉਹ ਇਸ ਆਈਡੀਆ ਨੂੰ ਚਾਲੂ ਕਰਨ ਦੇ ਲਈ ਜਾਂ ਅਪਣਾਉਣ ਦੇ ਲਈ ਕਿਹੜਾ ਰਸਤਾ ਅਖਤਿਆਰ ਕਰਦਾ ਆ, ਇਹ ਦੇਖਣਾ ਅਜੇ ਬਾਕੀ ਆ। ਸੋ ਅੱਜ ਦੇ ਇਸ ਸ਼ੋਅ ਦਾ ਸਮਾਂ ਜਿਹੜਾ ਇੱਥੇ ਸਮਾਪਤ ਹੁੰਦਾ ਆ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਕਿਸੇ ਹੋਰ ਵਿਸ਼ੇ ਦੇ ਨਾਲ ਤੁਹਾਡੇ ਨਾਲ ਗੱਲਬਾਤ ਕਰਾਂਗੇ। Thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।